ਇੱਕ ਵਾਰ ਇੱਕ ਆਦਮੀ ਸੀ ਜੋ ਆਪਣੀ ਜ਼ਿੰਦਗੀ ਤੋਂ ਬਹੁਤ ਪਰੇਸ਼ਾਨ ਸੀ। ਬਚਪਨ ਤੋਂ ਹੀ ਉਸ ਦੀ ਜ਼ਿੰਦਗੀ ਮੁਸੀਬਤਾਂ ਨਾਲ ਭਰੀ ਹੋਈ ਸੀ। ਉਸ ਦੇ ਪਿਤਾ ਦੀ ਮੌਤ ਉਸ ਦੀ ਛੋਟੀ ਉਮਰ ਵਿੱਚ ਹੀ ਹੋ ਗਈ ਸੀ, ਜਿਸ ਤੋਂ ਬਾਅਦ ਉਸ ਨੂੰ ਆਪਣੀ ਮਾਂ ਅਤੇ ਛੋਟੇ ਭੈਣ-ਭਰਾਵਾਂ ਦੀ ਦੇਖਭਾਲ ਕਰਨੀ ਪਈ। ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਛੋਟੀ ਉਮਰ ਵਿੱਚ ਹੀ ਉਸ ਦੇ ਮੋਢਿਆਂ 'ਤੇ ਆ ਗਈਆਂ। ਵੱਡਾ ਹੋਣ 'ਤੇ ਉਸ ਦਾ ਵਿਆਹ ਹੋਇਆ। ਉਸ ਨੇ ਸੋਚਿਆ ਕਿ ਹੁਣ ਜ਼ਿੰਦਗੀ ਸੁਧਰ ਜਾਵੇਗੀ, ਪਰ ਮੁਸੀਬਤਾਂ ਘਟਣ ਦੀ ਬਜਾਏ ਵੱਧਦੀਆਂ ਗਈਆਂ। ਜਦੋਂ ਇੱਕ ਮੁਸੀਬਤ ਖਤਮ ਹੁੰਦੀ ਤਾਂ ਦੂਜੀ ਸ਼ੁਰੂ ਹੋ ਜਾਂਦੀ। ਉਸ ਨੂੰ ਲੱਗਦਾ ਸੀ ਕਿ ਉਸ ਦੀ ਜ਼ਿੰਦਗੀ ਵਿੱਚ ਸ਼ਾਂਤੀ ਨਹੀਂ ਹੈ। ਇੱਕ ਦਿਨ ਥੱਕਿਆ ਅਤੇ ਨਿਰਾਸ਼ ਹੋਇਆ ਉਹ ਇੱਕ ਸਿਆਣੇ ਸਾਧੂ ਕੋਲ ਗਿਆ ਅਤੇ ਕਹਿਣ ਲੱਗਾ, ਮਹਾਰਾਜ, ਮੈਂ ਦੁਨੀਆ ਤਿਆਗ ਕੇ ਤੁਹਾਡਾ ਸ਼ਾਗਿਰਦ ਬਣਨਾ ਚਾਹੁੰਦਾ ਹਾਂ। ਮੈਂ ਆਪਣੀ ਜ਼ਿੰਦਗੀ ਦੀਆਂ ਨਾ ਖਤਮ ਹੋਣ ਵਾਲੀਆਂ ਮੁਸੀਬਤਾਂ ਤੋਂ ਬਹੁਤ ਥੱਕ ਗਿਆ ਹਾਂ। ਮੈਨੂੰ ਸ਼ਾਂਤੀ ਚਾਹੀਦੀ ਹੈ। ਸਾਧੂ ਨੇ ਸਹਿਮਤੀ ਦਿੱਤੀ ਅਤੇ ਕਿਹਾ, ਠੀਕ ਹੈ, ਤੂੰ ਮੇਰਾ ਸ਼ਾਗਿਰਦ ਬਣ ਸਕਦਾ ਹੈ, ਪਰ ਪਹਿਲਾਂ ਦੱਸ ਕਿ ਤੈਨੂੰ ਕੀ ਪਰੇਸ਼ਾਨ ਕਰ ਰਿਹਾ ਹੈ? ਆਦਮੀ ਨੇ ਕਿਹਾ, ਗੁਰੂ ਜੀ, ਮੇਰੀ ਜ਼ਿੰਦਗੀ ਮੁਸੀਬਤਾਂ ਨਾਲ ਭਰੀ ਹੈ। ਕਦੇ ਪੈਸਿਆਂ ਦੀ ਸਮੱਸਿਆ, ਕਦੇ ਪਤਨੀ ਨਾਲ ਝਗੜਾ, ਕਦੇ ਕੰਮ 'ਤੇ ਮੁਸੀਬਤ ਅਤੇ ਕਦੇ ਕੋਈ ਹੋਰ ਸਮੱਸਿਆ। ਇੱਕ ਮੁਸੀਬਤ ਤੋਂ ਬਾਅਦ ਦੂਜੀ। ਮੈਨੂੰ ਕਦੇ ਸਫਲਤਾ ਨਹੀਂ ਮਿਲੀ। ਮੈਂ ਹਮੇਸ਼ਾ ਪਰੇਸ਼ਾਨ ਅਤੇ ਦੁਖੀ ਰਹਿੰਦਾ ਹਾਂ। ਸਾਧੂ ਨੇ ਧੀਰਜ ਨਾਲ ਸੁਣਿਆ ਅਤੇ ਕਿਹਾ, ਠੀਕ ਹੈ, ਹੁਣ ਮੇਰੇ ਨਾਲ ਝੌਂਪੜੀ ਵਿੱਚ ਰਹਿ। ਅਗਲੀ ਸਵੇਰ ਸਾਧੂ ਨੇ ਆਦਮੀ ਨੂੰ ਕਿਹਾ, ਚੱਲ, ਅਸੀਂ ਦੂਜੇ ਪਿੰਡ ਜਾ ਰਹੇ ਹਾਂ। ਦੋਵੇਂ ਜਣੇ ਸਫ਼ਰ 'ਤੇ ਨਿਕਲ ਪਏ। ਰਸਤੇ ਵਿੱਚ ਉਹ ਇੱਕ ਨਦੀ ਕੋਲ ਪਹੁੰਚੇ ਅਤੇ ਥੋੜ੍ਹੀ ਦੇਰ ਲਈ ਨਦੀ ਨੂੰ ਵੇਖਦੇ ਰਹੇ। ਫਿਰ ਸਾਧੂ ਨੇ ਕਿਹਾ, ਅਸੀਂ ਨਦੀ ਪਾਰ ਕਰਨੀ ਹੈ, ਪਰ ਪਾਣੀ ਵਹਿ ਰਿਹਾ ਹੈ। ਆਦਮੀ ਨੇ ਸਿਰ ਹਿਲਾਇਆ। ਉਹ ਕੁਝ ਦੇਰ ਉੱਥੇ ਖੜ੍ਹੇ ਰਹੇ। ਫਿਰ ਆਦਮੀ ਨੇ ਪੁੱਛਿਆ, ਗੁਰੂ ਜੀ, ਤੁਸੀਂ ਕਿਹਾ ਸੀ ਕਿ ਅਸੀਂ ਨਦੀ ਪਾਰ ਕਰਨੀ ਹੈ, ਫਿਰ ਅਸੀਂ ਇੱਥੇ ਕਿਉਂ ਖੜ੍ਹੇ ਹਾਂ? ਸਾਧੂ ਨੇ ਜਵਾਬ ਦਿੱਤਾ, ਅਸੀਂ ਉਡੀਕ ਕਰ ਰਹੇ ਹਾਂ ਕਿ ਨਦੀ ਸੁੱਕ ਜਾਵੇ। ਜਦੋਂ ਇਹ ਸੁੱਕ ਜਾਵੇਗੀ, ਅਸੀਂ ਇਸ ਨੂੰ ਪਾਰ ਕਰਾਂਗੇ। ਇਹ ਕਹਿ ਕੇ ਸਾਧੂ ਚੁੱਪ ਹੋ ਗਿਆ। ਆਦਮੀ ਹੈਰਾਨ ਹੋਇਆ ਅਤੇ ਬੋਲਿਆ, ਪਰ ਗੁਰੂ ਜੀ, ਇਹ ਕਿਵੇਂ ਸੰਭਵ ਹੈ? ਨਦੀ ਆਪਣੇ ਆਪ ਨਹੀਂ ਸੁੱਕੇਗੀ, ਇਹ ਵਗਦੀ ਰਹੇਗੀ। ਜੇ ਅਸੀਂ ਇਸ ਦੇ ਸੁੱਕਣ ਦੀ ਉਡੀਕ ਕਰਾਂਗੇ ਤਾਂ ਅਸੀਂ ਇੱਥੇ ਸਦਾ ਲਈ ਅਟਕ ਜਾਵਾਂਗੇ। ਸਾਨੂੰ ਇਸ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਭਾਵੇਂ ਇਹ ਮੁਸ਼ਕਲ ਹੋਵੇ। ਸਾਧੂ ਮੁਸਕਰਾਇਆ ਅਤੇ ਕਹਿਣ ਲੱਗਾ, ਬਿਲਕੁਲ, ਇਹੀ ਮੈਂ ਤੈਨੂੰ ਸਮਝਾਉਣਾ ਚਾਹੁੰਦਾ ਸੀ। ਜ਼ਿੰਦਗੀ ਇਸ ਨਦੀ ਵਰਗੀ ਹੈ ਅਤੇ ਜ਼ਿੰਦਗੀ ਦੀਆਂ ਮੁਸੀਬਤਾਂ ਇਸ ਵਹਿੰਦੇ ਪਾਣੀ ਵਰਗੀਆਂ ਹਨ। ਇਹ ਹਮੇਸ਼ਾ ਰਹਿਣਗੀਆਂ। ਜੇ ਤੂੰ ਮੁਸੀਬਤਾਂ ਦੇ ਖਤਮ ਹੋਣ ਦੀ ਉਡੀਕ ਕਰਦਾ ਰਹੇਂਗਾ ਤਾਂ ਤੂੰ ਕਦੇ ਅੱਗੇ ਨਹੀਂ ਵਧੇਗਾ।
ਤੈਨੂੰ ਉਹਨਾਂ ਦਾ ਸਾਹਮਣਾ ਕਰਨਾ ਪਵੇਗਾ ਅਤੇ ਮੁਸ਼ਕਲ ਹੋਣ ਦੇ ਬਾਵਜੂਦ ਉਹਨਾਂ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰਨੀ ਪਵੇਗੀ, ਤਦ ਹੀ ਤੂੰ ਦੂਜੇ ਪਾਸੇ ਪਹੁੰਚ ਸਕੇਗਾ। ਫਿਰ ਸਾਧੂ ਨੇ ਆਦਮੀ ਵੱਲ ਵੇਖ ਕੇ ਕਿਹਾ, ਮੇਰੇ ਦੋਸਤ, ਸੰਸਾਰ ਤੋਂ ਭੱਜਣ ਨਾਲ ਤੇਰੀਆਂ ਸਾਰੀਆਂ ਮੁਸੀਬਤਾਂ ਹੱਲ ਨਹੀਂ ਹੋਣਗੀਆਂ। ਇਹ ਨਦੀ ਦੇ ਸੁੱਕਣ ਦੀ ਉਡੀਕ ਵਰਗਾ ਹੈ। ਸੰਸਾਰ ਤਿਆਗਣ ਤੋਂ ਬਾਅਦ ਵੀ ਕੋਈ ਨਾ ਕੋਈ ਮੁਸੀਬਤ ਰਹੇਗੀ। ਇਸ ਲਈ ਘਰ ਵਾਪਸ ਜਾ, ਮੁਸੀਬਤਾਂ ਕਾਰਨ ਹਾਰ ਨਾ ਮੰਨ, ਉਹਨਾਂ ਦਾ ਸਾਹਮਣਾ ਕਰ ਅਤੇ ਹੱਲ ਕਰ। ਇਹੀ ਜ਼ਿੰਦਗੀ ਵਿੱਚ ਅੱਗੇ ਵਧਣ ਦਾ ਰਾਹ ਹੈ। ਆਦਮੀ ਨੇ ਸਾਧੂ ਦੀ ਸਿੱਖਿਆ ਸਮਝ ਲਈ। ਉਸ ਇੱਕ ਸਬਕ ਨੇ ਉਸ ਦੀ ਸੋਚ ਬਦਲ ਦਿੱਤੀ। ਉਸ ਦਿਨ ਤੋਂ ਉਸਨੇ ਸੰਪੂਰਨ ਜ਼ਿੰਦਗੀ ਦੀ ਉਡੀਕ ਕਰਨੀ ਛੱਡ ਦਿੱਤੀ ਅਤੇ ਜ਼ਿੰਦਗੀ ਦੀਆਂ ਚੁਣੌਤੀਆਂ ਦਾ ਹਿੰਮਤ ਨਾਲ ਸਾਹਮਣਾ ਕਰਨਾ ਸ਼ੁਰੂ ਕਰ ਦਿੱਤਾ। ਹੌਲੀ-ਹੌਲੀ ਚੀਜ਼ਾਂ ਸੁਧਰਨ ਲੱਗੀਆਂ। ਇਹ ਕਹਾਣੀ ਸਾਨੂੰ ਇੱਕ ਮਹੱਤਵਪੂਰਨ ਸਿੱਖਿਆ ਦਿੰਦੀ ਹੈ। ਮੁਸੀਬਤਾਂ ਹਰ ਕਿਸੇ ਦੀ ਜ਼ਿੰਦਗੀ ਦਾ ਹਿੱਸਾ ਹਨ। ਕਿਸੇ ਦੀ ਜ਼ਿੰਦਗੀ ਵੀ ਸੰਘਰਸ਼ ਤੋਂ ਬਿਨਾਂ ਨਹੀਂ ਹੁੰਦੀ। ਕਿਸੇ ਨੂੰ ਪੈਸਿਆਂ ਦੀ ਸਮੱਸਿਆ, ਕਿਸੇ ਨੂੰ ਪਰਿਵਾਰਕ ਮੁਸੀਬਤ, ਕਿਸੇ ਨੂੰ ਸਿਹਤ ਦੀਆਂ ਚਿੰਤਾਵਾਂ ਅਤੇ ਕਿਸੇ ਨੂੰ ਮਨ ਦੀਆਂ ਲੜਾਈਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜ਼ਿੰਦਗੀ ਕਿਸੇ ਲਈ ਵੀ ਆਸਾਨ ਨਹੀਂ ਹੁੰਦੀ। ਅਸੀਂ ਅਕਸਰ ਸੋਚਦੇ ਹਾਂ ਤਾਂ ਜ਼ਿੰਦਗੀ ਸ਼ਾਂਤਮਈ ਹੋ ਜਾਵੇਗੀ, ਪਰ ਸੱਚਾਈ ਇਹ ਹੈ ਕਿ ਜਦੋਂ ਇੱਕ ਮੁਸੀਬਤ ਖਤਮ ਹੁੰਦੀ ਹੈ ਤਾਂ ਦੂਜੀ ਸ਼ੁਰੂ ਹੋ ਜਾਂਦੀ ਹੈ। ਜੇ ਅਸੀਂ ਸੰਪੂਰਨ ਸਮੇਂ ਦੀ ਉਡੀਕ ਕਰਦੇ ਰਹਾਂਗੇ ਤਾਂ ਸਾਡੀ ਸਾਰੀ ਜ਼ਿੰਦਗੀ ਉਡੀਕ ਵਿੱਚ ਬੀਤ ਜਾਵੇਗੀ। ਇਹ ਨਦੀ ਦੇ ਸੁੱਕਣ ਦੀ ਉਡੀਕ ਵਰਗਾ ਹੈ ਜੋ ਕਦੇ ਨਹੀਂ ਹੋਵੇਗਾ। ਇਸ ਲਈ ਸਾਨੂੰ ਮੁਸੀਬਤਾਂ ਦਾ ਸਾਹਮਣਾ ਕਰਦੇ ਹੋਏ ਅੱਗੇ ਵਧਣਾ ਚਾਹੀਦਾ ਹੈ। ਅਸੀਂ ਨਾ ਭੱਜ ਸਕਦੇ ਹਾਂ, ਨਾ ਹਾਰ ਮੰਨ ਸਕਦੇ ਹਾਂ। ਸਾਨੂੰ ਹਰ ਮੁਸੀਬਤ ਨਾਲ ਨਜਿੱਠਣਾ ਪਵੇਗਾ। ਇਸੇ ਤਰ੍ਹਾਂ ਅਸੀਂ ਵਧਦੇ ਹਾਂ ਅਤੇ ਜ਼ਿੰਦਗੀ ਅੱਗੇ ਵਧਦੀ ਹੈ। ਮੁਸੀਬਤਾਂ ਰੁਕਾਵਟਾਂ ਵਰਗੀਆਂ ਲੱਗਦੀਆਂ ਹਨ, ਪਰ ਅਸਲ ਵਿੱਚ ਇਹ ਉਹ ਪੌੜੀਆਂ ਹਨ ਜੋ ਸਾਨੂੰ ਸਫਲਤਾ ਦੇ ਨੇੜੇ ਲੈ ਜਾਂਦੀਆਂ ਹਨ। ਹਰ ਚੁਣੌਤੀ ਸਾਨੂੰ ਮਜ਼ਬੂਤ ਕਰਦੀ ਹੈ ਅਤੇ ਕੁਝ ਨਵਾਂ ਸਿਖਾਉਂਦੀ ਹੈ। ਇਸ ਲਈ ਮੁਸੀਬਤਾਂ ਤੋਂ ਡਰਨ ਦੀ ਬਜਾਏ ਸਾਨੂੰ ਉਹਨਾਂ ਦਾ ਸਾਹਮਣਾ ਕਰਨਾ ਸਿੱਖਣਾ ਚਾਹੀਦਾ ਹੈ। ਸਫਲਤਾ ਅਤੇ ਸ਼ਾਂਤੀ ਉਦੋਂ ਨਹੀਂ ਮਿਲਦੀ ਜਦੋਂ ਜ਼ਿੰਦਗੀ ਆਸਾਨ ਹੁੰਦੀ ਹੈ, ਸਗੋਂ ਉਦੋਂ ਮਿਲਦੀ ਹੈ ਜਦੋਂ ਅਸੀਂ ਮੁਸ਼ਕਲ ਸਮੇਂ ਵਿੱਚ ਵੀ ਅੱਗੇ ਵਧਦੇ ਹਾਂ। ਇਸ ਲਈ ਨਾ ਰੁਕੋ, ਨਾ ਉਡੀਕ ਕਰੋ, ਬਸ ਅੱਗੇ ਵਧਦੇ ਰਹੋ ਅਤੇ ਅੰਤ ਵਿੱਚ ਤੁਸੀਂ ਸਫਲ ਹੋ ਜਾਓਗੇ।